Kamal Kaur ਭਾਬੀ ਉਰਫ ਕੰਚਨ ਕੁਮਾਰੀ ਕਤਲ ਮਾਮਲੇ ਵਿੱਚ ਵੱਡੀ ਜਾਣਕਾਰੀ ਸਾਹਮਣੇ ਆ ਰਹੀ ਹੈ। Kamal Kaur ਭਾਬੀ ਦੇ ਕਤਲ ਦੇ ਜੁਰਮ ਦੇ ਵਿੱਚ ਹਿਰਾਸਤ ਦੇ ਵਿੱਚ ਲਏ ਰਣਜੀਤ ਸਿੰਘ ਨੂੰ ਕੋਰਟ ਵਿੱਚ ਪੇਸ਼ ਕਰ ਕੈਂਟ ਥਾਣਾ ਪੁਲਿਸ ਵੱਲੋਂ ਰਣਜੀਤ ਸਿੰਘ ਨੂੰ 3 ਦਿਨ ਦੀ ਪੁਲਿਸ ਰਿਮਾਂਡ ਵਿੱਚ ਲਿਆ ਗਿਆ। ਦੱਸ ਦਈਏ ਕਿ ਕੈਂਟ ਥਾਣਾ ਪੁਲਿਸ ਨੇ ਮਾਨਯੋਗ ਅਦਾਲਤ ਤੋਂ ਰਣਜੀਤ ਸਿੰਘ ਦਾ 5 ਦਿਨ ਦਾ ਰਿਮਾਂਡ ਮੰਗਿਆ ਸੀ, ਪਰ ਕੋਰਟ ਵੱਲੋਂ 3 ਦਿਨ ਦਾ ਰਿਮਾਂਡ ਦਿੱਤਾ ਗਿਆ। ਕੈਂਟ ਥਾਣਾ ਦੇ ਐਸਐਚਓ ਦਲਜੀਤ ਸਿੰਘ ਬਰਾੜ ਨੇ ਦੱਸਿਆ ਕਿ ਅਸੀਂ ਰਣਜੀਤ ਸਿੰਘ ਨੂੰ ਕੀਤਾ ਹੈ ਗ੍ਰਿਫਤਾਰ, ਨਾ ਕਿ ਅੰਮ੍ਰਿਤਸਰ ਪੁਲਿਸ ਨੇ, ਤੇ ਅਸੀਂ 3 ਦਿਨ ਪੁਲਿਸ ਰਿਮਾਂਡ ਦੇ ਵਿੱਚ ਰਣਜੀਤ ਸਿੰਘ ਤੋਂ ਬਹੁਤ ਸਾਰੇ ਸਵਾਲਾਂ ਬਾਰੇ ਪੁੱਛ ਪੜਤਾਲ ਕਰਾਂਗੇ। Kamal Kaur ਭਾਬੀ ਅਤੇ ਅੰਮ੍ਰਿਤਪਾਲ ਮਹਿਰੋਂ ਦਾ ਇੱਕ ਦੂਜੇ ਨਾਲ ਕੀ ਸੰਬੰਧ ਸੀ, ਕਿਵੇਂ ਜਾਣਦੇ ਸੀ, ਇਸ ਬਾਬਤ ਵੀ ਜਾਣਕਾਰੀ ਹਾਸਲ ਕਰਾਂਗੇ। ਦਲਜੀਤ ਸਿੰਘ ਬਰਾੜ ਦੇ ਵੱਲੋਂ ਦੱਸਿਆ ਗਿਆ ਕਿ ਅਸੀਂ ਕੋਰਟ ਤੋਂ 5 ਦਿਨ ਦੀ ਰਿਮਾਂਡ ਮੰਗੀ ਸੀ ਰਣਜੀਤ ਸਿੰਘ ਦੀ, ਪਰ ਕੋਰਟ ਨੇ ਸਾਨੂੰ ਸਿਰਫ 3 ਦਿਨ ਦੀ ਮਨਜ਼ੂਰੀ ਦਿੱਤੀ ਹੈ। ਅੰਮ੍ਰਿਤਪਾਲ ਮਹਿਰੋਂ ਨੂੰ ਵਿਦੇਸ਼ ਭੇਜਣ ਦੇ ਵਿੱਚ ਰਣਜੀਤ ਸਿੰਘ ਨੇ ਹੀ ਕੀਤੀ ਸੀ ਮਦਦ ਅਤੇ ਅੰਮ੍ਰਿਤਸਰ ਏਅਰਪੋਰਟ ਤੱਕ ਅੰਮ੍ਰਿਤਪਾਲ ਮਹਿਰੋਂ ਨੂੰ ਪਹੁੰਚਾਇਆ ਸੀ। ਦੱਸ ਦਈਏ ਕਿ ਪਿਛਲੇ ਸਾਲ 2025 ਵਿੱਚ ਬਠਿੰਡਾ ਦੇ ਇੱਕ ਪ੍ਰਾਈਵੇਟ ਹਸਪਤਾਲ ਦੀ ਕਾਰ ਪਾਰਕਿੰਗ ਦੇ ਵਿੱਚ ਕਾਰ ਵਿੱਚੋਂ Kamal Kaur ਭਾਬੀ ਦੀ ਡੈੱਡ ਬਾਡੀ ਬਰਾਮਦ ਕੀਤੀ ਗਈ ਸੀ। ਮਾਸਟਰਮਾਈਂਡ ਅੰਮ੍ਰਿਤਪਾਲ ਮਹਿਰੋਂ ਨੇ ਆਪਣੇ ਸਾਥੀਆਂ ਦੇ ਨਾਲ ਮਿਲ ਕੇ ਕੀਤਾ ਸੀ Kamal Kaur ਭਾਬੀ ਦਾ ਕਤਲ। ਮ੍ਰਿਤਕ Kamal Kaur ਭਾਬੀ Social Media ਤੇ ਅਸ਼ਲੀਲ ਕੰਟੈਂਟ ਪਾਉਂਦੀ ਸੀ, ਜਿਸ ਦਾ ਅੰਮ੍ਰਿਤਪਾਲ ਕਰਦਾ ਸੀ ਵਿਰੋਧ ਅਤੇ ਕਈ ਵਾਰ Kamal Kaur ਭਾਬੀ ਨੂੰ ਸਮਝਾਇਆ ਵੀ ਗਿਆ ਸੀ ਇਹਨਾਂ ਦੇ ਵੱਲੋਂ। Kamal Kaur ਭਾਬੀ ਨੂੰ ਸਮਝਾਉਣ ਤੋਂ ਬਾਅਦ ਵੀ ਉਹ ਬਦਲੀ ਨਹੀਂ ਸੀ ਤੇ ਅੰਮ੍ਰਿਤਪਾਲ ਮਹਿਰੋਂ ਨੇ ਆਪਣੇ ਸਾਥੀਆਂ ਦੇ ਨਾਲ ਮਿਲ ਕੇ Kamal Kaur ਭਾਬੀ ਦਾ ਕਤਲ ਕੀਤਾ ਅਤੇ ਖੁਦ ਮਾਸਟਰਮਾਈਂਡ ਅੰਮ੍ਰਿਤਪਾਲ ਮਹਿਰੋਂ ਵਿਦੇਸ਼ ਫਰਾਰ ਹੋ ਗਿਆ।
ਇਹ ਸਾਡੇ ਵੱਲੋਂ 2025 ਦੇ ਵਿੱਚ ਇੱਕ ਮੁਕੱਦਮਾ ਨੰਬਰ 106/25 ਦਰਜ ਰਜਿਸਟਰ ਕੀਤਾ ਗਿਆ ਸੀਗਾ, ਜਿਹਦੇ ਮੁਕੱਦਮੇ ਦੀ ਤਫਤੀਸ਼ ਦਾ ਸੰਬੰਧ ਸੀਗਾ ਕੰਚਨ ਕੁਮਾਰੀ ਉਰਫ ਕਮਲ ਭਾਬੀ, ਜੋ YouTube influencer ਸੀਗੀ, ਜਿਹਦੀ ਡੈੱਡ ਬੋਡੀ ਸਾਨੂੰ ਆਦੇਸ਼ ਹਸਪਤਾਲ ਭੁੱਚੋ ਦੀ ਪਾਰਕਿੰਗ ਦੇ ਵਿੱਚੋਂ ਮਿਲੀ ਸੀਗੀ, ਜਿਸ ਤੋਂ ਬਾਅਦ ਅਸੀਂ ਜਿਹੜਾ ਇਹ ਮੁਕੱਦਮਾ ਦਰਜ ਰਜਿਸਟਰ ਕੀਤਾ ਸੀਗਾ। ਤੇ ਇਹ ਮੁਕੱਦਮਾ ਦਰਜ ਰਜਿਸਟਰ ਹੋਣ ਤੋਂ ਬਾਅਦ ਡਿਊਰਿੰਗ ਇਨਵੈਸਟੀਗੇਸ਼ਨ ਇਹਦੇ ਵਿੱਚ ਪੰਜ ਅਕਿਊਜ਼ਡ ਪਾਏ ਗਏ ਸੀਗੇ, ਜਿਹੜੇ ਇੱਕ ਜਸਪ੍ਰੀਤ ਸਿੰਘ ਸੀਗਾ, ਇੱਕ ਨਿਮਰਤਜੀਤ ਸੀਗਾ, ਜਿਨ੍ਹਾਂ ਨੂੰ ਅਸੀਂ ਅਰੈਸਟ ਕਰ ਲਿਆ ਸੀਗਾ ਤੇ ਜਿਨ੍ਹਾਂ ਦਾ ਚਲਾਨ ਅਸੀਂ ਮਾਣਯੋਗ ਅਦਾਲਤ ਵਿੱਚ ਪੇਸ਼ ਕਰਤਾ। ਤੇ ਥਰਡ ਸੀਗਾ ਅੰਮ੍ਰਿਤਪਾਲ ਮਹਿਰੋਂ, ਜੋ ਵਾਰਦਾਤ ਕਰਕੇ ਵਿਦੇਸ਼ ਫਰਾਰ ਹੋ ਗਿਆ ਸੀਗਾ। ਫੋਰਥ ਵਨ ਸੀਗਾ ਰਣਜੀਤ ਸਿੰਘ ਪੁੱਤਰ ਸੁਰਮੁਖ ਸਿੰਘ, ਵਾਸੀ ਪਿੰਡ ਸੋਹਲ, ਥਾਣਾ ਝਬਾਲ, ਜ਼ਿਲ੍ਹਾ ਤਰਨਤਾਰਨ। ਇਹਨੂੰ ਕੱਲ ਸਾਡੇ ਵੱਲੋਂ ਹਿਊਮਨ ਇੰਟੈਲੀਜੈਂਸ ਦੇ ਬੇਸ ਦੇ ਉੱਤੇ ਸਾਡੀ ਥਾਣਾ ਕੈਂਟ ਦੀ ਟੀਮ ਵੱਲੋਂ ਗ੍ਰਿਫਤਾਰ ਕੀਤਾ ਗਿਆ ਸੀਗਾ, ਜਿਹਨੂੰ ਅੱਜ ਅਸੀਂ ਮਾਣਯੋਗ ਅਦਾਲਤ ਦੇ ਵਿੱਚ ਪੇਸ਼ ਕੀਤਾ। ਪੇਸ਼ ਕਰਕੇ ਇਹਦਾ 5 ਡੇਜ਼ ਦਾ ਰਿਮਾਂਡ ਦੀ ਅਸੀਂ ਮਾਣਯੋਗ ਅਦਾਲਤ ਤੋਂ ਮੰਗ ਕੀਤੀ ਸੀ ਤੇ ਮਾਣਯੋਗ ਅਦਾਲਤ ਨੇ ਸਾਡੀਆਂ ਜਿਹੜੀਆਂ ਦਲੀਲਾਂ ਸੁਣਨ ਤੋਂ ਬਾਅਦ ਇਹਦਾ 3 ਡੇਜ਼ ਦਾ ਰਿਮਾਂਡ ਸਾਨੂੰ ਦੇ ਦਿੱਤਾ, ਪੁਲਿਸ ਰਿਮਾਂਡ ਜੀ।
Ranjit Singh ਤਾਂ ਅੰਮ੍ਰਿਤਸਰ ਦੇ ਅਰੈਸਟ ਹੋਏ ਥੋੜੇ ਨੂੰ ਜੀ?
ਨਹੀਂ ਨਹੀਂ ਜੀ, ਇਹ ਸਾਡੀ ਟੀਮ ਵੱਲੋਂ ਅਰੈਸਟ ਕੀਤਾ ਗਿਆ ਹੈ। ਇਹਦੇ ਰਿਹਾਇਸ਼ੀ ਟਿਕਾਣਿਆਂ ਤੋਂ ਇਹਨੂੰ ਅਰੈਸਟ ਕੀਤਾ ਹੋਇਆ।
ਅੱਛਾ ਸਰ, ਜਿਸ ਤਰ੍ਹਾਂ ਤੁਸੀਂ ਹੁਣ 3 ਦਿਨਾਂ ਦਾ ਰਿਮਾਂਡ ਮੰਗਿਆ, ਇਸ ਤੋਂ 3 ਦਿਨਾਂ ਦਾ ਰਿਮਾਂਡ ਮਿਲ ਗਿਆ ਤੁਹਾਨੂੰ, ਕੀ ਤੁਸੀਂ ਇਸ ਤੋਂ ਹੁਣ ਇਸ ਪੁੱਛ ਪੜਤਾਲ ਹੋਊਗੀ ਜਾਂ ਅੰਮ੍ਰਿਤਪਾਲ ਮਹਿਰੋਂ ਹੈਗਾ, ਉਹਦੇ ਨਾਲ ਇਹ ਹਾਲੇ ਗੱਲਬਾਤ ਹੁੰਦੀ ਹੈ ਜਾਂ ਉਹਨੂੰ ਹੀ ਲੈ ਜਾਵੇ ਜਲਦੀ?
ਦੇਖੋ ਜੀ, ਹਜੇ ਸਾਡੇ ਕੋਲੇ ਕੱਲ ਇਹਨੂੰ ਅਰੈਸਟ ਕੀਤਾ ਵਿਆ, ਇਸੇ ਕਰਕੇ ਅਸੀਂ ਇਹਦਾ ਰਿਮਾਂਡ ਮੰਗਿਆ ਵਿਆ, ਜੋ ਵੀ ਮਤਲਬ ਕਿ ਜਿਹੜੀ ਵੀ ਸਾਨੂੰ ਐਵੀਡੈਂਸ ਚਾਹੀਦੀ ਆ, ਉਹ ਅਸੀਂ ਕਲੈਕਟ ਕਰ ਸਕੀਏ।
ਪੀਓ
ਦਾ ਨੋਟਿਸ
ਕਿਹੜੀ ਇਹ ਅੱਜ ਇਹਨਾਂ ਦੀ ਤਰੀਕ ਵੀ ਸੀਗੀ ਮਾਣਯੋਗ ਅਦਾਲਤ ਦੇ ਵਿੱਚ ਅੰਮ੍ਰਿਤਪਾਲ ਮਹਿਰੋਂ ਤੇ ਰਣਜੀਤ ਸਿੰਘ ਦੀ।
ਜਾਰੀ ਕੀਤਾ ਗਿਆ ਸੀ।
ਅਸੀਂ ਇਹਨਾਂ ਦੇ ਅਗੇਂਸਟ ਜਿਹੜੀ ਪੀਓ ਪ੍ਰੋਸੀਡਿੰਗ ਇਨੀਸ਼ੀਏਟ ਕੀਤੀ ਸੀਗੀ ਤੇ ਉਹ ਮਾਣਯੋਗ ਅਦਾਲਤ ਤੋਂ ਆਰਡਰ ਜਿਹੜਾ ਹੈਗਾ ਅਸੀਂ ਪੁੱਛ ਕਰਦੇ ਹਾਂ, ਮਾਣਯੋਗ ਅਦਾਲਤ ਨੂੰ ਬੇਨਤੀ ਕਰਦੇ ਹਾਂ, ਜਦੋਂ ਸਾਨੂੰ ਆਰਡਰ ਮਿਲ ਗਿਆ ਅਸੀਂ ਤੁਹਾਨੂੰ ਇਨਫੋਰਮ ਕਰ ਦਾਂਗੇ।
ਸਰ, ਲੋਕੇਸ਼ਨ ਜਿਹੜੀ ਹੈ, ਕਿੱਥੋਂ ਅਰੈਸਟ ਕੀਤਾ ਇਹਨੂੰ?
ਇਹਨੂੰ ਜੀ ਇਹਦੇ ਪਿੰਡ ਤੋਂ ਹੀ ਕੀਤਾ ਹੋਇਆ।
ਅੱਛਾ ਸਰ, ਜਿਸ ਤਰ੍ਹਾਂ ਤੁਸੀਂ ਇਹਨੂੰ ਫੜ ਲਿਆ ਰਣਜੀਤ ਸਿੰਘ ਨੂੰ, ਕਿ ਇਹਦਾ ਤੁਸੀਂ ਮੋਬਾਈਲ ਫੋਨ ਵੀ ਬਰਾਮਦ ਕੀਤਾ, ਉਹਦੇ ਵਿੱਚ ਵੀ ਪਤਾ ਲੱਗਿਆ ਵੀ ਅੰਮ੍ਰਿਤਪਾਲ ਮਹਿਰੋਂ ਦੀ ਗੱਲਬਾਤ ਹੁੰਦੀ ਹੋਣ?
ਇਸ ਲਈ ਅਸੀਂ 3 ਡੇਜ਼ ਦਾ ਰਿਮਾਂਡ ਲਿਆ ਜੀ ਤੇ ਇਨਵੈਸਟੀਗੇਸ਼ਨ ਦੇ ਵਿੱਚ ਇਹੀ ਚੀਜ਼ਾਂ ਬਾਰੇ ਪੁੱਛ ਪੜਤਾਲ ਕੀਤੀ ਜਾਊਗੀ ਵੀ ਅੰਮ੍ਰਿਤਪਾਲ ਮਹਿਰੋਂ ਨਾਲ ਇਹਦਾ ਲਿੰਕ ਐਸਟੈਬਲਿਸ਼ ਕਿੱਦਾਂ ਹੋਇਆ ਸੀਗਾ, ਬੂਆ ਵਾਰਦਾਤ ਵਾਲੇ ਦਿਨ ਕਿੱਦਾਂ ਹੋਇਆ ਔਰ ਕਿਸ ਵਹੀਕਲ ਤੇ ਇਹ ਇੱਥੇ ਅਪਰੋਚ ਕੀਤਾ। ਉਹ ਆ ਸਾਰੀਆਂ ਚੀਜ਼ਾਂ ਇਨਵੈਸਟੀਗੇਸ਼ਨ ਦੇ ਵਿੱਚ ਡਿਊਰਿੰਗ ਰਿਮਾਂਡ ਪੀਰੀਅਡ ਦੇ ਵਿੱਚ ਇਹਦੇ ਤੋਂ ਪੁੱਛੀਆਂ ਜਾਣਗੀਆਂ।
ਇਹ ਅੰਮ੍ਰਿਤਪਾਲ ਨੂੰ ਕਿੱਥੇ ਛੱਡ ਗਿਆ, ਕਿੱਥੇ ਕੀ ਰੋਲ ਰਿਹਾ ਜੀ?
ਇਹ ਇੱਕ ਮਰਡਰ ਦੀ ਜਿਹੜੀ ਕਨਸਪੀਰੇਸੀ ਸੀਗੀ ਇਹ ਘਟਨਾ, ਉਹਦੀ ਇੱਕ ਕਨਸਪੀਰੇਸੀ ਦਾ ਪਾਰਟ ਹੈ।